ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਉਪਾਇ ਪੈਜ ਰਖਦਾ ਆ ਰਾਮ ਰਾਜੇ ਹਰ ਨਾਕਸ ਦੁਸ਼ਟ ਹਰ ਮਾਰਿਆ ਪ੍ਰਹਲਾਦ ਤਰਾਇਆ ਅਹੰਕਾਰੀਆਂ ਨਿੰਦਕਾ ਪਿੱਠ ਦੇ ਨਾਮ ਦੇਉ ਮੁਖ ਲਾਇਆ ਦਨ ਨਾਨਕ ਐਸਾ ਹਰ ਸੇਵੇ ਆ ਅੰਤ ਲਏ ਛਡਾਇਆ ਸਲੋਕ ਮਹਲਾ ਪਹਿਲਾ ਦੁਖਦਾਰੂ ਸੁਖ ਰੋਗ ਭਾਇ ਜਾ ਸਕਤਾ ਮਨਾ ਹੋਈ ਤੂੰ ਕਰਤਾ ਕਰ ਨਾ ਮੈਂ ਨਾਹੀ ਜਾਹਾਂ ਕਰੀ ਨਾ ਹੋਈ ਬੁਲੇ ਹਾਰੇ ਕੁਦਰਤ ਵਸਿਆ ਤੇਰਾ ਅੰਤ ਨ ਜਾਏ ਲਖਿਆ ਰਹਾ ਓ ਜੋਤ ਮਹਜੂਤ ਜੋਤ ਮਹਜਾਤਾ ਕਲ ਕਲਾ ਪਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਵਤ ਸਵਾਲੇ ਓ ਜਿਨ ਕੀਤੇ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀ ਬਾਤ ਜੋ ਕਿਛ ਕਰਨਾ ਸੋ ਕਰ ਰਹਿਆ ਸੋਦਰ ਰਾਗ ਅਸ ਮਹਲਾ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਸੋ ਦਰ ਤੇਰਾ ਕੇਹਾ ਸੋ ਕਰਕੇ ਹਾ ਜਿਤ ਬਹਿ ਸਰਬ ਸੰਭਾਲੇ ਵਾਜੇ ਤੇਰੇ ਨਾਦ ਅਨੇਕ ਸੰਖਾ ਕੇਤੇ ਤੇਰੇ ਵਾਵਨ ਹਾਰੇ ਕਿਤੇ ਤੇਰੇ ਰਾਗ ਭਰੀ ਸੋ ਕਹੀ ਅਹੇ ਕਿਤੇ ਤੇਰੇ ਗਾਵਨ ਹਾਰੇ ਗਾਵਣ ਤਦਨਉ ਪੌਂਡ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵਣ ਤਦਨਉ ਚਿਤ ਗੁਪਤ ਲਿਖ ਜਾਨਨ ਲਿਖ ਲਿਖ ਧਰਮ ਵਿਚਾਰੇ ਗਾਵਣ ਤਦਨਉ ਈਸਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ ਗਾਵਣ ਤਦਨੋ 인드ਰੇਂਦਰ ਆਸਨ ਬੈਠੇ ਦੇਵਤਿਆਦਰ ਨਾਲੇ ਗਾਵਣ ਤਦਨੋ ਸਿੱਧ ਸਮਾਧੀ ਅੰਦਰ ਗਾਵਣ ਤਦਨੋ ਸਾਧ ਵਿਚਾਰੇ ਗਾਵਣ ਤਦਨੋ ਜਤੇ ਸਤੇ ਸੰਤੋਖੀ ਗਾਵਣ ਤਦਨੋ ਵੀਰ ਕਰਾਰੇ ਗਾਵਣ ਤਦਨੋ ਪੰਡਿਤ ਪੜਨ ਰਖੀਸਰ ਜੋਗ ਜੁਗ ਵੇਦਾ ਨਾਲੇ ਗਾਵਣ ਤਦਨੋ ਮੋਹਨੀਆ ਮਨਮੋਹਨ ਸੁਰਗ ਮਛ ਪਿਆਲੇ ਗਾਵਣ ਤਦਨੋ ਰਤਨ ਉਪਾਏ ਤੇਰੇ 68 ਤੀਰਥ ਨਾਲੇ ਗਾਵਣ ਤਦਨੋ ਜੋਦ ਮਹਾਬਲ ਸੂਰਾ ਗਾਵਣ ਤਦਨੋ ਖਾਣੀ ਚਾਰੇ ਗਾਵਣ ਤਦਨੋ ਖੰਡ ਮੰਡਲ ਬ੍ਰਹਮੰਡ ਆਕਾਰ ਕਰ ਰੱਖੇ ਤੇਰੇ ਧਾਰੇ ਸੇ ਤੁਧ ਨੋ ਗਾਵਨ ਜੋਤਿ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕੀ ਵਿਚਾਰੇ ਸੋ ਈ ਸੋ ਈ ਸਦਾ ਸਚ ਸਾਹਿਬ ਸੱਚ ਸਾਚੀ ਨਾਏ ਹੈ ਪੇ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਿਨ ਸੇ ਮਾਇਆ ਜਿਨ ਉਪਾਏ ਕਰ ਕਰ ਦੇਖੈ ਕੀਤਾ ਆਪਣਾ ਜੋ ਤਿਸ ਦੇ ਵਡਿਆਏ ਜੋ ਤਿਸ ਪਾਵੇ ਸੋ ਏ ਕਰਸੇ ਫਿਰ ਕਮ ਨ ਕਰਨਾ ਜਾਏ ਸੋ ਪਾਤ ਸਾਹੁ ਸਾਹ ਪਤ ਸਾਹਿਬ ਨਾਨਕ ਰਹਿਣ ਰਜਾਈ ਅਸ ਮਹੱਲਾ ਪਹਿਲਾ ਸੁਣ ਵਡਾਖ ਸਭ ਕੋ ਏ ਕੇਵਡ ਵੱਡਾ ਡੇਠਾ ਹੋਏ ਕੀਮਤ ਪਾਇ ਨਾ ਕਹਿਆ ਜਾਏ ਕਹਿਣੇ ਵਾਲੇ تیر ਰਹੇ ਸਮਾਏ ਵੱਡੇ ਮੇਰੇ ਸਾਹਿਬ ਗਹਿਰ ਗੰਭੀਰ ਗੁਣੀ ਗਹੀਰਾ ਕੋਈ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ ਰਹਾਉ ਤਉ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨੇ ਧਿਆਨੇ ਗੁਰ ਗੁਰ ਹਾਈ ਕਹਿ ਨ ਜਾਏ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿਧਾ ਪੁਰਖ ਆ ਕੀਆ ਵਡਿਆਈ ਆ ਤਦ ਵਿਣ ਸਿਧੇ ਕਿਨਾਂ ਨਾ ਪਾਈਆ ਕਰਮ ਮਿਲਾ ਨਾਹੀ ਠਾਕ ਰਾਈਆ ਆਖਣ ਵਾਲਾ ਕਿਆ ਵਿਚਾਰ ਸਿਫਤੀ ਭਰੇ ਧਿਰੇ ਪੰਡਾ ਜਿਸ ਤੂੰ ਦੇਹ ਤਿਸੈ ਕਿਆ ਆਚਾਰ ਨਾਨਕ ਸਚ ਸਵਾਰ ਨਹਾਰਾ ਅਸ ਮਹੱਲਾ ਪਹਿਲਾ ਆਖਾਂ ਜੀਵਾ ਵਿਸਰੈ ਅਮਰ ਜਾਉ ਆਖਣ ਔਖ ਸਾਚਾ ਨਾ ਸਾਚੇ ਨਾਮ ਕੀ ਲਾਗੈ ਭੂਖ ਉਤ ਭੁਖਾ ਖਾਏ ਚਲਿਆ ਹਦੂਖ ਸੋ ਕਿਉ ਵਿਸਰੈ ਮੇਰੀ ਮਾਏ ਸਾਚਾ ਸਾਹਿਬ ਸਾਚਨ ਏ ਰਹਾਉ ਸੋਚੇ ਨਾਮ ਕੀ ਤਿਲ ਵਡਿਆਏ ਆਖ ਧੱਕੇ ਕੀਮਤ ਨਹੀਂ ਪਾਏ ਜੇ ਸਭ ਮਿਲ ਕੇ ਆਖਣ ਪਾਹੇ ਵਡਾ ਨਾ ਹੋਵੇ ਘਾਟ ਨ ਜਾਏ ਨਾ ਉਹ ਮਰੈ ਨਾ ਹੋਵੇ ਸੋਗ ਦਿੱਦਰ ਹੈ ਨ ਚੁੱਕਾ ਭੋਗ ਗੁਣ ਏਹੋ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜਿਵੜ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰ ਕੈ ਕੀਤੀ ਰਾਤ ਖਸਮ ਵਿਸਾਰ ਹੈ ਤੇ ਕਮਜਾਤ ਨਾਨਕ ਨਾ ਵਾਜ ਸਨਾਤ ਰਾਗ ਗੁਜਰੇ ਮਹਲਾ ਚੌਥਾ ਹਰ ਕੇ ਜਨ ਸਤਿਗੁਰ ਸਤਿਪੁਰਖ ਬਿਨਾ ਕਰੋ ਗੁਰ ਪਾਸ ਹਮ ਕੀ ਰੇ ਕਰਮ ਸਤਿਗੁਰ ਸਰਨਾਏ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮਾ ਕਉ ਰਾਮ ਨਾਮ ਪਰਗਾਸ ਗੁਰਮਤਿ ਨਾਮ ਰਪਰਾਨ ਸਖਾਈ ਹਰ ਕੀ ਰਤ ਹਮ ਰੀ ਰਹਿਰਾਸ ਰਾਹਾ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲਿਆ ਤ੍ਰਿਵਿਤਾਸਹਿ ਮਿਲ ਸੰਗਤ ਗੁਣ ਪਰਗਾਸ ਜਿਨ ਹਰ ਹਰ ਹਰਸ ਨਾਮ ਨਾ ਪਾਇਆ ਤੇ ਭਾਗ ਹੀਣ ਜਮ ਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਾਰ ਜਨ ਸਤਗੁਰ ਸੰਗਤ ਪਾਏ ਤਿਨ ਤੁਰ ਮਸਤਕ ਲਿਖਿਆ ਲਿਖਾਸ ਹੰਦ ਧਨ ਸਤ ਸੰਗਤ ਚਿਤ ਹਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਗ ਗੁਜਰੇ ਮਹਲਾ ਪੰਜਵਾ ਕਾਹੇ ਰੇ ਮਨ ਚਿਤ ਹੈ ਉਦਮ ਜਾ ਹਰ ਹਰ ਜੀਉ ਪਰਿਆ ਸੈਲ ਪਥਰ ਮਹ ਜੰਤਿ ਉਪਾਏ 타ਕਰ ਜਿਕ ਆਗੈ ਕਰ ਤਰਿਆ ਮੇਰੇ ਮਾधव ਜੀ ਸਤ ਸੰਗਤ ਮਿਲੇ ਸੋ ਤਰੇਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾਉ ਜਨਨ ਪਿਤਾ ਲੋਕ ਸਤ ਬਨਤਾ ਕੋਈ ਨ ਕਿਸ ਕੀ ਤਰੇਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਭਉ ਕਰਿਆ ਉੜ ਉੜ ਆਵੈ ਸੋ ਸਾਥ ਸੁਪਾਛ ਵਜਰੇ ਛਰੇ ਆ ਤਨ ਕਮਣ ਖਲਾਵੈ ਕਣ ਚੁਗਾਵੈ ਮਨ ਮਹਿ ਸਿਮਰਨ ਕਰਿਆ ਸਭ ਨੇ ਦਾਨ ਦਸ ਅਸ਼ਟ ਸਿਧਾਨ ਠਾਕੁਰ ਘਰ ਸਲ ਤਰਿਆ ਜਨ ਨਾਨਕ ਬਾਲ ਬਲ ਸਦ ਬਲ ਜਾਈਐ ਤੇਰਾ ਅੰਤ ਨਾ ਪਾਰ ਵਰਿਆ ਰਾਗ ਅਸ ਮਹਲਾ ਚੌਥਾ ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਰੰਜਨ ਹਰ ਪੁਰਖ ਨਰੰਜਨ ਹਰ ਅਗਮ ਅਗਮ ਅਪਾਰ ਸਭ ਤੇ ਆਵਹਿ ਸਭ ਤੇ ਆਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੇਮਾਰੇ ਜੀ ਤੂੰ ਜੀ ਆਕਾ ਦਾ ਤਾਰ ਹਰਤ ਆਵਹ ਸੰਤ ਹੋ ਜੀ ਸਭ ਦੁੱਖ ਵਿਸਾਰਨ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕੀ ਆ ਨਾਨਕ ਜਨ ਤੇ ਵਿਚਾਰ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਪੁਰਖ ਸਮਾਨਾ ਇਕ ਦਾਤ ਇਕ ਪੇਖਾਰੇ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤ ਆਪੇ ਭਗਤਾ ਜੀ ਹਾਂ ਤਦ ਬਿਨੇ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਅਖ ਵਖਾਣਾ ਜੋ ਸੇਵਹਿ ਜੋ ਸੇਵਹਿ ਤਦ ਜੀ ਜਨ ਨਾਨਕ ਤਿਨ ਕੁਰਬਾਨ ਹਰਿ ਤਿਆਵਹਿ ਹਰਿ ਤਿਆਵਹਿ ਤਦ ਜੀ ਸੇ ਜਨ ਜੁਗ ਮੈਂ ਸਕ ਵਾਸੀ ਸੇ ਮੁਕਤ ਸੇ ਮੁਕਤ ਪਾਇ ਜਨ ਹਰਿ ਤਿਆਆ ਜੇ ਤਿਨ ਤੂਟੇ ਜਮ ਕੇ ਫਾਸੇ ਜਿਨ ਨਿਰਭਾਉ ਜਿਨ ਹਰਿ ਨਿਰਭਾਉ ਤਿਆਆ ਜੀ ਤਿੰਕ ਭਉ ਸਭ ਗਵਾਸੇ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਤ ਹਰ ਹਰ ਰੂਪ ਸਮਾਸੀ ਸੇਤਨ ਸੇਤਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿੰਨ ਬਲ ਜਾਸੇ ਤੇਰੇ ਭਗਤ ਤੇਰੇ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੇ ਅਨਕ ਤੇਰੇ ਅਨਕ ਕਰਹਿ ਹਰ ਪੂਜਾ ਜੀ ਤਵਤਾ ਪਹਿ ਜਪਹਿ ਬੇਅੰਤ ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸ ਜੇ ਕਰ ਕਿਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਪਲੇ ਜਨ ਨਾਨਕ ਜੇ ਜੋ ਪਾਵਹਿ ਮੇਰੇ ਹਰਿ ਭਗਵੰਤਾ ਤੂੰ ਆਦਪੁਰਖ ਅਪਰੰਪਰ ਕਰਤਾ ਜੀ ਤੁਧ ਜੇਵੜ ਅਵਰਨਾ ਕੋਈ ਉਨ ਦੁਗੁ ਦੁਗੁ ਇਕ ਸਦਾ ਸਦਾ ਤੂੰ ਏਕੋ ਜੇ ਤੂੰ ਨ ਚਲ ਕਰਦਾ ਸੋਏ ਤੁਦ ਆਪੇ ਪਾਵੈ ਸੋਏ ਵਰਤੈ ਜੇ ਤੂੰ ਆਪੇ ਕਰਹੈ ਸੋ ਹੋਏ ਤੁਦ ਆਪੇ ਸ੍ਰਿਸ਼ਟ ਸਭ ਉਪਾਇ ਜੇ ਤੁਦ ਆਪੇ ਸਿਰਜ ਸਭ ਕੋਏ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣੋ ਅਸਮਹਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸ ਆਂ ਜਿਉ ਤਉ ਪਾਵੈ ਸੋ ਇਥੀ ਸੇ ਜਿਉ ਤੂੰ ਦੇਹੇ ਸੋਇ ਹੋਂ ਪਾਈ ਰਹਾਉ ਸਭ ਤੇਰੇ ਤੂੰ ਸਭ ਨੇ ਤਿਆ ਆਇਆ ਜਿਸ ਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਇਆ ਤੁਧ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਹੇ ਤੁਝ ਬਿਨ ਦੂਜਾ ਕੋਈ ਨਾ ਹੈ ਜੇ ਜੰਤ ਸਭ ਤੇਰਾ ਖੇਲ ਜੋਗ ਮੇਰੇ ਵਿਛੜਿਆ ਸੰਜੋਗੀ ਮੇਲ ਜਿਸਨੂੰ ਤੂੰ ਜਾਣਾ ਹੈ ਸੋ ਇਹ ਜਨ ਜਾਣੈ ਹਰ ਗੁਣ ਸਦਹੀ ਆਖ ਵਖਾਣੈ ਜਿਨ ਹਰਿ ਸੇਵਿਆ ਤਨ ਸੁਖ ਪਾਇਆ ਸਹਜੇ ਹੀ ਹਰਿ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀ ਆਸਬ ਹੋਏ ਤਉ ਦੇ ਬਿਨੁ ਦੂਜਾ ਔਰ ਨਾ ਕੋਇ ਤੂ ਕਰ ਕਰ ਵੇਖ ਹੈ ਜਾਨ ਹਸੋਏ ਜਨ ਨਾਨਕ ਗੁਰਮੁਖ ਪਰਗਟ ਹੋਏ ਅਸਮਹਿਲ ਪਹਿਲਾ ਤਿਤ ਸਰਵਰੜੈ ਪਹਿਲਾ ਨਿਵਾਸ ਪਾਣੀ ਪਾਵਕ ਤਨ ਹੈ ਕੀਆ ਬੰਕਜ ਮਹ ਪਗ ਨਹੀਂ ਚਾਲੈ ਹਮ ਦੇਖਾ ਤਹਿ ਡੂਬੀਐ ਮਨ ਏਕ ਨਚੇਤ ਸਮੂਹਣ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਰਾਹਾਉ ਨਾ ਹਉ ਜਤੇ ਸਤੇ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਾਇਆ ਪ੍ਰਣਵਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵੀਸਰਿਆ ਅਸ ਮਹੱਲਾ ਪੰਜਵਾ ਭਈ ਪ੍ਰਾਪਤ ਮਾਨਖ ਦੇਹੁ ਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਰਿ ਤੇਰਾ ਕੀਤਾ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰਨ ਧਾਮ ਲਾਗ ਭਉ ਜਲ ਤਰਨ ਕੈ ਜਨਮ ਬ੍ਰਿਥਾ ਜਾਤ ਰੰਗ ਮਾਇਆ ਕਹਿ ਰਹਾਉ ஜப்பாபஞ்சம் தரமக்க மாயா செவா சாது ஜானையா ஹராய கோ நான்கிச்சரம் சர்ணபரே கே ராக்கோ சர்மா பாதி தசம கபாச்சி பய ਅਮ੍ਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੇ ਇਚਾ ਤਉ ਚਰਨ ਅਨਮਨ ਰਹੇ ਹਮਾਰਾ ਪਾ ਨ ਜਾਣ ਕਰੋ ਪ੍ਰਤਪਾਰਾ ਅਮਰੇ ਦੋਸ਼ਟ ਸਭ ਆਤਮ ਕਾਵਹ ਆਪ ਹਾਥ ਦੇ ਮੋਹਿ ਬਚਾਵਹ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਭੈ ਕਰਤਾਰਾ ਮੋਰਚਾ ਨਿਜ ਕਰਦੈ ਕਰੀਐ ਸਭ ਅਰਨਕ ਆਜ ਸੰਘਰੀਐ ਪੂਰਨ ਹੋਏ ਹਮਾਰੇ ਹਸ ਤੋਰ ਭਜਨ ਕੀ ਰਹਿ ਪਿਆਸਾ ਤੁਮਹਾਂ ਛਾੜ ਕੋਈ ਅਵਰਨਾ ਧਿਆਉ ਜੋ ਬਰ ਚਾਹਸ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਅ ਹੈ ਤੂੰ ਨੋਤੀ ਉਨ ਸਤਰ ਹਮਾਰੇ ਮਾਰਿਯ ਹੈ ਆਪ ਹੱਥ ਦੇ ਮੁਝ ਉਬਰੀ ਹੈ ਮਰਨ ਕਾਲ ਕਾਤਰਾ ਸਿਨਹਰੀ ਹੈ ਊਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝ ਜੋ ਕਰਿਓ ਰੱਛਾ ਰੱਖ ਲਿਓ ਮਹਿ ਰਖਨ ਹਾਰੇ ਸਾਹਿਬ ਸ਼ਾਂਤ ਸਾਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪੁਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਬਤਰ ਕਾਲ ਪਾਏ ਸ਼ਿਵ ਜੂ ਅਵਤਾਰ ਕਾਲ ਪਾਏ ਕਰ ਬਿਸਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਇਆ ਤੇ ਜਛਨ ਉਪਜਾਇਓ ਆਦ ਅੰਤ ਇਕ ਐਵਤਾਰ ਸੋਈ ਗੁਰ ਸਮਝੋ ਹੁ ਹਮਾਰਾ ਨਮਸਕਾਰਤ ਸਹੀ ਕੋ ਹਮਾਰੇ ਸਕਲ ਪ੍ਰਜਾ ਜਿਨ ਆਪ ਸਵਾਰੇ ਸੇਵਕਨ ਕਉ ਸੇਵਗੁਣ ਸੁਖ ਦੀਓ ਸਤਰਨ ਕਉ ਪਲ ਮੋ ਬਦਕੀਓ ਘਟ ਘਟ ਕੇ ਅੰਤਰ ਕੇ ਜਾਣਤ ਭਲੇ ਬੁਰੇ ਕੇ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੂਲਾ ਸਭ ਪਰ ਕ੍ਰਿਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਏਕ ਕੀ ਪੀੜ ਪਛਾਨੇ ਘਾਟ ਘਟ ਕੇ ਪਟ ਪਟ ਕੀ ਜਾਣੇ ਜਬ ਉਦਕਰਖ ਕਰਾ ਕਰਤਾ ਰਾ ਪ੍ਰਜਾ ਧਾਰਤ ਤਉ ਦੇਹ ਅਪਾਰਾ ਜਬ ਅਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰਿਆ ਆਪ ਆਪਣੀ ਭੂਜ ਉਚਾਰਿਆ ਤਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨ ਲੰਭ ਆਦ ਅਨੀਲ ਅਨਾਦਿਆ ਸਾੰਭ ਤਕ ਮੂੜੁ ਚਰਤ ਭਿੱਦ ਜਾ ਕੋ ਪੇਵ ਨ ਪਾਵਤ ਬਿੱਦ ਤਾ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਛ ਪੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹ ਭੇਵ ਆਪੇ ਆਪਨੇ ਬੁਧ ਹੈ ਜੀਤੇ ਵਰਨਤ ਪੈਨ ਪੈਨ ਤੋਹਿ ਤੇਤੇ ਤੁਮਰਾ ਲਖਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਅਰੰਕ ਪਾਇਓ ਰਾਵਕਹਿ ਭੂਪਾ ਅੰਡਜ ਜੇ ਰਜ ਸੇਤਜ ਕੇਨੇ ਉਤਪਜ ਖਾਨ ਬਹ ਰਚ ਦੇਨੇ ਕਹੂੰ ਫੂਲ ਰਾਜਾ ਹੋਇ ਬੈਠਾ ਕਹੂੰ ਸਿਮਟ ਪਾਇਓ ਸ਼ੰਕਰ ਇਕੈਠਾ ਸਗਰੇ ਸ੍ਰੇਸ਼ਟ ਦਿਖਾਇ ਚਾਂਪਵ ਆਦ ਜੁਗਾਦ ਸਰੂਪ ਸਿਵਾਂ ਭਵ ਔਰ ਚਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰ ਦੁਸ਼ਟ ਜਿਤੇ ਉਠਵਤ ਉਤਪਤ ਸਕਲ ਮਲੇਸ਼ ਕਰੋ ਰਣ ਘਾਤਾ ਜੇ ਰਸ ਤੁਜ ਤਵ ਸਰਨੀ ਪਰ ਤਿਨ ਕੇ ਦੁਸ਼ਟ ਦੁਖ ਤਾ ਹੋਏ ਮਰੇ ਪੁਰਖ ਜਵਨ ਪਗ ਪਰ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਹੈ ਹੈ ਤਾਂ ਕੇ ਕਾਲ ਨਿਕੜਨ ਹੈ ਐ ਹੈ ਰੱਛਾ ਹੋਏ ਤਾਂ ਹੀ ਸਭ ਕਾਲ ਦੁਸ਼ਟ ਅਰਿਸ਼ਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨ ਹਰਿ ਤਾਕੇ ਤਾਪ ਤਨਕ ਮਹ ਹਰਿ ਰਿੱਧ ਸਿੱਧ ਕਰਮ ਸਭ ਹੋਏ दुष्ट छ छ सक न कोई एक बार जिनत मैं संभारा काल फासते ताहे उबारा जिन नर नाम ते हारो कह हा। दारद दुष्ट दोखते रह खडग केत मैं शरण तिहारे आप हाथ दले हो उबारी ਰਬਠਾਰਮ ਹੋ ਸਹਾਏ ਦੁਸ਼ਟ ਦੋਖ ਤੇ ਲਿ ਹੋ ਬਚਾਈ ਸੋਈਆ ਪਾਇ ਗਹੇ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨਹੀਂ ਆਨਿਉ ਰਾਮ ਰਹੀਮ ਗੁਰਾਨ ਕੁਰਾਨ ਅਨੇਕ ਗਹਿਮਤ ਏਕ ਨ ਮੰਨਿਉ ਸਿਰਸ ਪਾਨ ਕਿਰਪਾ ਤੁਮਰੇ ਕਰ ਮੈਂ ਨ ਕਹਿਓ ਸਭ ਤੋਹ ਬਖਾਨਿਉ ਦਹਰਾ ਸਗਲ ਦਵਾਰ ਕੋ ਛਾੜ ਕੇ ਗਹਿ ਤਹਾਰੋ ਦਵਾਰ ਬਾਹੀਂ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੋਹਾਰ ਰਾਮ ਕਰੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿਜ ਸੇਤੇ ਮਨ ਵਜਿਆ ਵਾਦਾਂ ਆਈਆਂ ਰਾਗ ਰਤਨ ਪਰਵਾਰ ਭਰੀਆ ਸ਼ਬਦ ਗਾਵਨ ਆਈਆ ਸਉਦੋ ਤਗਾਵਹ ਹਰੇ ਕੇ ਰਾਮ ਮਨ ਜਿਨੇ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨ ਅੰਗੇਕਾਰ ਹ ਕਰੇ ਤੇਰਾ ਆਕਾਰ ਜਿ ਸਭ ਸਵਾਰਨਾ ਸਭ ਨਗੱਲਾ ਸਮਰੱਥ ਸੋ ਆਮੀ ਸੋ ਕਿਉ ਮਨ ਹੋ ਵਿਸਾਰੇ ਕਹ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬ ਕਿਆ ਨਾਹੀ ਕਰ ਤੇ ਰ ਕਰਤਾ ਤੇਰਾ ਸਭ ਕਿਛ ਹੈ ਜਿਸ ਦੇ ਹੈ ਸੋ ਪਾਵੈ ਸਦਾ ਸਿਵਤ ਸਲਾਹਾ ਤੇਰੀ ਨਾਮ ਮਨ ਵਸਾਵੈ ਨਾਮ ਜਿਨ ਕਾ ਮਨ ਵਸਿਆ ਵਾਜੇ ਸਬਦ ਕਨੇਰੇ ਕਹ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇ ਰ ਸਾਚਾ ਨਾਮ ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ ਜਿਨ ਭੁਖ ਸਭ ਗਵਾਈਆ ਕਰ ਸਾਤ ਸੁਖ ਮਨ ਆਏ ਵਸਿਆ ਜਿਨ ਇੱਛ ਸਭ ਪੁਜਾਈਆ ਸਦਾ ਕਰ ਬਾਣ ਕੀਤਾ ਗੁਰ ਵਿਟਹੋ ਜਿਸ ਦੀਆ ਇਹ ਵਡਿਆਈਆ ਕਹ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰ ਸਾਚਾ ਨਾਮ ਮੇਰਾ ਆਧਾਰ ਵਾਜੇ ਪੰਚ ਸ਼ਬਦ ਦਿੱਤ ਘਰਸ ਪਾਗੈ ਘਰਸ ਪਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਆਂ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤਦਿ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹ ਨਾਨਕ ਤਹ ਸੁਖ ਹੋਆ ਤਿਤ ਕਰ ਅਨਹਦ ਬਾਜੇ ਆਨੰਦ ਸੁਣਹੁ ਵਡ ਪਾਗੇ ਹੋ ਸਗਲ ਮਨ ਔਰਤ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਾਏ ਸਰਸੇ ਪੂਰੇ ਗੁਰ ਤੇ ਜਾੜੇ ਸੁਣ ਤੇ ਪੁਣੀਤ ਕਹਤੇ ਪਵਿਤ ਸਤਗੁਰ ਰਹਾ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਧੂਰੇ ਮੁੰਡਾਵੜੇ ਮਹੱਲਾ ਪੰਜਵਾ ਤਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰ ਅੰਮ੍ਰਿਤ ਨਾਮ ਠਾਕੁਰ ਕਾ ਪਾਇਓ ਜਿਸ ਕਾ ਸਬਦ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੇ ਤਿਸ ਕਾ ਹੋਇ ਉਧਾਰੋ ਇਹ ਵਸਤ ਤ ਜੀਨ ਹਜਾਈ ਨੇਤ ਨੇਤ ਰਖ ਉਰਤਾਰੋ ਤਮ ਸੰਸਾਰ ਚਰਨ ਲਗ ਤਰੇ ਸਭ ਨਾਨਕ ਬ੍ਰਹਮ ਅਪਸਾਰ ਸਾ ਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਾ ਤੋ ਨਾਹੀ ਮੈਨੋ ਜੋਗ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ ਤਰਸ ਪਿਆ ਮਹਿਰਾਮਤ ਹੋਏ ਸਤਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲਾਤਾ ਜੀਵਾ ਤਨ ਮਨ ਜੀਵ ਹਰਿਆ ਪਾਉੜੇ ਜਿਥੈ ਤੂੰ ਸਮਰੱਥ ਜਿਥੈ ਕੋਏ ਨਾ ਹੈ ਉਥੈ ਤੇਰੀ ਰੱਖ ਅਗਨੀ ਉਦ੍ਰਮਾ ਹੈ ਸੁਣ ਕੇ ਜਮ ਕੇ ਦੂਤ ਨਾਏ ਤੇਰਾ ਛੱਡ ਜਾਹੇ ਪਾਉ ਜਲ ਬਖਮਸ ਗਾਹ ਗੁਰ ਸਬਦਿ ਪਾਰ ਪਾਹੇ ਏਨ ਕਉ ਲੱਗੀ ਪਿਆਸ ਅੰਮ੍ਰਿਤ ਸੇ ਹੀ ਖਾਹੇ ਕਲ ਮੈਂ ਹੋ ਪੁਨ ਗੁਣ ਗੋਵਿੰਦ ਗਾਹੇ ਸਭ ਸੈ ਨੋ ਕਿਰਪਾਲ ਸਮਾਲੇ ਸਾਹੇ ਸਾਹੇ ਵਿਰਥਾ ਕੋਈ ਨਾ ਜਾਏ ਜੇ ਆਵੇ ਤਦ ਆਹੇ ਸਲੋਕ ਮਹਲਾ 5 ਅੰਤਰ ਗੁਰ ਆਰਾਧਣਾ ਜਿਵਹਾ ਜਪ ਗੁਰਨਾਉ ਨੇਤਰੀ ਸਤਗੁਰ ਵੇਖਣਾ ਸਰੁਣੀ ਸੁੰਨਾ ਗੁਰਨਾਉ ਸਤਗੁਰ ਸੇਤੀ ਰਤਿਆ ਦਰਗਹ ਪਾਈ ਅਠਾਉ ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਥ ਦੇ ਦਗਮ ਹਾ ਉਦਮ ਕਾ ਡਿ ਅਹ ਵਿਰਲੇ ਕੇ ਕੇ ਮਹੱਲਾ ਪੰਜਵਾ ਰਖੇ ਰਖਨ ਹਾਰ ਆਪ ਉਬਾਰਿ ਅਨ ਗੁਰ ਕੀ ਪੈ ਰੇ ਪਾਏ ਕਾਜ ਸਵਾਰਿ ਅਨ ਹੋ ਆਪ ਦੇ ਹਾਲ ਮਨ ਹੋ ਨਾ ਵਿਸਾਰਿ ਅਨ ਸਾਧ ਜਨਾ ਕੈ ਸੰਗ ਪਉ ਜਲ ਤਾਰਿ ਅਨ ਸਕਤ ਨਿੰਦਕ ਦੁਸ਼ਟ ਖੇਂਦ ਮਾਹੀ ਬਿਦਾਰੀਨ ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੀ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿ ਗੁਰ ਜੀ ਕਾ ਖਾਲਸਾ ਵਾਹਿ ਗੁਰ ਜੀ ਕੀ ਫਤਿਹ